ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਮਾਤਾ ਗੰਗਾ ਜੀ ਦੇ ਗ੍ਰਹਿ ਵਿਖੇ ਗੁਰੂ ਕੀ ਵਡਾਲੀ ਅੰਮ੍ਰਿਤਸਰ ਦੇ ਇਲਾਕੇ ਵਿੱਚ ਪ੍ਰਕਾਸ਼ਵਾਨ ਹੋਏ। ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਦੀ ਸ਼ਹੀਦੀ ਸਿੱਖੀ ਦੇ ਬਾਗ ਨੂੰ ਹਰਿਆਂ ਰੱਖਣ ਲਈ ਹੁੰਦੀ ਹੈ। ਲਹੂ ਡੋਲ੍ਹ ਕੇ ਪਾਤਸ਼ਾਹ ਬਾਗ ਹਰਿਆ ਭਰਿਆ ਕਰਦੇ ਨੇ। 1663 ਬਿਕਰਮੀ ਸੰਮਤ ਦੇ ਵਿੱਚ ਮਹਾਨ ਕੋਸ਼ ਅਨੁਸਾਰ, ਗੁਰਬਾਣੀ ਪਾਠ ਦਰਪਣ ਅਨੁਸਾਰ, ਗੁਰੂ ਹਰਗੋਬਿੰਦ ਸਾਹਿਬ 11 ਕੁ ਵਰ੍ਹਿਆਂ ਦੀ ਉਮਰ 'ਚ ਗੁਰੂ ਨਾਨਕ ਸਾਹਿਬ ਦੇ ਤਖਤ ਦੇ ਛੇਵੇਂ ਵਾਰਸ ਬਣਦੇ ਨੇ। ਮਹਾਰਾਜ ਨੇ ਗੁਰੂ ਅਰਜਨ ਸਾਹਿਬ ਦੀ ਸ਼ਹੀਦੀ ਤੋਂ ਬਾਅਦ ਸਿੱਖ ਜਗਤ ਨੂੰ ਇੱਕ ਗੱਲ ਸਮਝਾ ਦਿੱਤੀ ਵੀ ਫਕੀਰਾਂ ਦੀ, ਮਹਾਂਪੁਰਸ਼ਾਂ ਦੀ ਨਿਮਰਤਾ ਨੂੰ ਕਦੇ ਵੀ ਪੱਥਰ ਦਿਲ ਹਿਰਦੇ ਨਹੀਂ ਸਮਝਦੇ, ਤਖਤ ਨਹੀਂ ਸਮਝਦੇ। ਫੁੱਲਾਂ ਦੀ ਕੋਮਲਤਾ ਨੂੰ ਕੰਡੇ ਨਹੀਂ ਸਮਝਦੇ। ਹੁਣ ਕੰਡਿਆਂ ਨਾਲ ਟਕਰਾਉਣ ਦੇ ਲਈ ਕੰਡੇ ਬਣਨਾ ਪਵੇਗਾ। ਜ਼ਾਲਮ ਇੱਟ ਮਾਰੇ, ਜਵਾਬ ਪੱਥਰ ਨਾਲ ਦੇਣਾ ਪਵੇਗਾ। ਪੀਰੀ ਦੀ ਭਗਤੀ ਦੀ ਗੱਲ ਦੇ ਨਾਲ ਹੁਣ ਸ਼ਕਤੀ ਦੀ ਗੱਲ ਚੱਲੇਗੀ। ਮੀਰੀ ਤੇ ਪੀਰੀ ਇਕੱਠੀਆਂ ਕਰ ਦਵਾਂਗਾ। ਜਿੱਥੇ ਅਧਿਆਤਮਿਕਤਾ ਦਾ, ਭਗਤੀ ਦਾ, ਪੀਰੀ ਦਾ ਕੇਂਦਰ ਹਰਿਮੰਦਰ ਸਾਹਿਬ ਹੈ, ਮੈਂ ਸਾਹਮਣੇ ਸ਼ਕਤੀ ਦਾ ਕੇਂਦਰ ਅਕਾਲ ਬੁੰਗਾ ਰਚਾਂਗਾ। ਬਾਣੀ ਦਾ ਫੁਰਮਾਨ ਹੈ, ਤੂੰ ਗੁਰ ਪ੍ਰਸਾਦ ਕਰ ਰਾਜ ਜੋਗ। ਸਿੱਖ ਰਾਜਾ ਜੋਗੀ ਹੈ, ਰਾਜਸੀ ਪੱਖ ਵੀ ਰੱਖਦਾ, ਜੋਗੀ ਰੱਬ ਨਾਲ ਜੁੜਿਆ ਹੋਇਆ, ਇਹ ਵੀ ਪੱਖ ਰੱਖਦਾ ਹੈ। ਤੋ ਮਹਾਨ ਕੋਸ਼ ਅਨੁਸਾਰ 1665 ਬਿਕਰਮੀ ਸੰਮਤ ਵਿੱਚ ਮਹਾਰਾਜ ਨੇ ਹੱਥੀਂ ਇੱਟ ਰੱਖੀ। ਸੇਵਾ ਵਿੱਚ ਭਾਈ ਗੁਰਦਾਸ ਬਾਬਾ ਬੁੱਢਾ ਸਾਹਿਬ ਨੂੰ ਲਾਇਆ, ਥੜਾ ਬਣਿਆ, ਜਿਹਨੂੰ ਅਕਾਲ ਬੁੰਗਾ, ਅਕਾਲ ਤਖਤ ਸਾਹਿਬ ਕਹਿੰਦੇ ਹੋ।
ਹਰਿਮੰਦਰ ਸਾਹਿਬ ਜੋ ਅਧਿਆਤਮਿਕਤਾ ਦਾ ਕੇਂਦਰ ਹੈ, ਉੱਥੇ ਅੰਮ੍ਰਿਤ ਵੇਲੇ ਕੀਰਤਨ ਹੋਣਾ। ਫਿਰ ਗੁਰੂ ਹਰਗੋਬਿੰਦ ਸਾਹਿਬ ਨੇ ਲੋਕਾਈ ਨੂੰ ਉਪਦੇਸ਼ ਕਰਨਾ, ਅੰਦਰ ਦੀ ਮਜ਼ਬੂਤੀ, ਭਗਤੀ ਦੀ ਬਾਤ ਚੱਲਣੀ, ਪੀਰੀ ਦੀ ਗੱਲ ਚੱਲਣੀ। ਦੁਪਹਿਰੋਂ ਬਾਅਦ ਸ੍ਰੀ ਅਕਾਲ ਬੁੰਗੇ ਦੇ ਸਾਵੇਂ ਸਰੀਰਕ ਪੱਖ ਨੂੰ ਮਜ਼ਬੂਤ ਕਰਨ ਲਈ, ਅੰਦਰ ਬੀਰ ਰਸ ਪੈਦਾ ਕਰਨ ਲਈ ਢਾਡੀਆਂ ਨੇ ਸੰਗਤ ਨੂੰ ਸੂਰਿਆਂ ਦੀਆਂ ਵਾਰਾਂ ਸੁਣਾਉਣੀਆਂ। ਉੱਥੇ ਸਰੀਰਕ ਕਸਰਤਾਂ ਹੋਣੀਆਂ। ਵਾਰਾਂ ਸੁਣ ਕੇ ਸਿੱਖ ਜਗਤ ਦੇ ਅੰਦਰ ਜੋਸ਼ ਉਬਾਲੇ ਮਾਰਨ ਲੱਗ ਪੈਣਾ। ਗੁਰੂ ਅਰਜਨ ਸਾਹਿਬ ਦੀ ਸ਼ਹੀਦੀ ਤੋਂ ਬਾਅਦ ਜਿਹੜੇ ਸਿੱਖ ਡਾਵਾਂਡੋਲ ਹੋਏ ਪਏ ਸੀ ਨਾ ਵੀ ਕੀ ਬਣੇਗਾ, ਉਹ ਗੁਰੂ ਹਰਗੋਬਿੰਦ ਸਾਹਿਬ ਦੀ ਇਸ ਕਰਨੀ ਨੂੰ ਵੇਖ ਕੇ ਪ੍ਰਫੁੱਲਤ ਹੋ ਗਏ। ਜਿਵੇਂ ਦਿੱਲੀ ਦਾ ਤਖਤ ਝਗੜੇ ਨਿਬੇੜਦਾ ਹੈ, ਅਕਾਲ ਬੁੰਗੇ ਦੇ ਸਾਵੇਂ ਸਿੱਖ ਸੰਗਤਾਂ ਦੇ ਝਗੜੇ ਨਿਬੜਨ ਲੱਗ ਪਏ। ਬਾਣੀ ਚ ਆਉਂਦਾ ਨਾ, ਗੁਰ ਪੂਰੇ ਮਿਲ ਝਗਰ ਚੁਕਾਇਆ। ਗੁਰੂ ਸਭ ਝਗੜੇ ਮਿਟਾ ਦਿੰਦਾ ਹੈ, ਵਿਕਾਰਾਂ ਦੇ ਵੀ, ਰੋਗਾਂ ਸੋਗਾਂ ਦੇ ਵੀ। ਹੁਣ ਮਹਾਰਾਜ ਨੇ ਐਲਾਨ ਕੀਤਾ, ਮੇਰੇ ਪਾਸ ਬੜੇ ਬੜੇ ਗਾਂਡੀਵ ਸੂਰਮੇ ਆਓ, ਚੰਗੇ ਸ਼ਸਤਰ ਲੈ ਕੇ ਆਓ, ਅਰਬੀ ਘੋੜੇ ਲੈ ਕੇ ਆਓ, ਔਰ ਆਪਾ ਕੁਰਬਾਨ ਕਰਨ ਲਈ, ਧਰਮ ਤੋਂ ਨਿਛਾਵਰ ਕਰਨ ਲਈ ਮਨ ਵਿੱਚ ਧਾਰ ਲਓ। ਤਨ ਮਨ ਧਨ ਕਰਕੇ ਸਿੱਖੀ ਕਮਾਉਣ ਵਾਲਿਆਂ ਦੀਆਂ ਕਤਾਰਾਂ ਲੱਗ ਗਈਆਂ। ਇੱਕ ਭਵਿੱਖਿਅਤ ਸਿੱਖ ਫੌਜ ਤਿਆਰ ਹੋਣ ਲੱਗੀ, ਜਿਨ੍ਹਾਂ 'ਚ ਸਾਰੇ ਸਿਪਾਹੀ ਇਸ ਭਾਵਨਾ ਵਾਲੇ ਨੇ, ਅਰਪਿਆ ਤਾ ਸੀਸ ਸੁਥਾਨ ਗੁਰ ਪਹਿ ਸੰਗ ਪ੍ਰਭੂ ਦਿਖਾਇਆ।
ਸਿਰ ਵਾਰਨ ਵਾਲੇ ਨੇ, ਧਰਮ ਤੋਂ ਆਪਾ ਕੁਰਬਾਨ ਕਰਨ ਵਾਲੇ ਨੇ ਔਰ ਜਾਣਦੇ ਨੇ ਖਿਨ ਮਾਹੇ ਸਗਲਾ ਦੂਖ ਮਿਟਿਆ ਮਨਹੁ ਚਿੰਦਿਆ ਪਾਇਆ। ਜਿਹੜਾ ਗੁਰੂ ਦੇ ਹੁਕਮ ਚ ਆਪਾ ਵਾਰਨ ਲਈ ਤਿਆਰ ਹੋ ਜਾਂਦਾ, ਮਨੋਂ ਇੱਛਤ ਫਲ ਪਾਉਂਦਾ ਹੈ। ਰੋਗ ਸੋਗ ਮਿਟ ਜਾਂਦੇ ਨੇ, ਉਹਦਾ ਭੈ ਖਤਮ ਹੋ ਜਾਂਦਾ ਹੈ। ਉੱਥੇ ਨਗਾਰੇ ਵੱਜਣ ਲੱਗੇ, ਬੁਜ਼ਦਿਲ ਕੰਬਦੇ ਨੇ, ਮਰਦ ਗੱਜਦੇ ਨੇ। ਜੰਗਜੂ ਅਭਿਆਸ ਕਰਵਾਉਣ ਦੇ ਲਈ ਗੁਰੂ ਹਰਗੋਬਿੰਦ ਸਾਹਿਬ ਜੁਝਾਰੂਆਂ ਨੂੰ ਨਾਲ ਲੈ ਕੇ ਸ਼ਿਕਾਰ ਨੂੰ ਵੀ ਚੜ੍ਹਦੇ ਨੇ। ਛਤਰੀ ਕੁੱਲ ਵਿੱਚ ਸੂਰਿਆਂ ਵਿੱਚ ਸ਼ਿਕਾਰ ਖੇਡਣਾ ਇੱਕ ਪ੍ਰੈਕਟਿਸ ਸੀ, ਕਿਉਂਕਿ ਜਿਹਨੇ ਲਹੂ ਦਾ ਰੰਗ ਨਹੀਂ ਵੇਖਿਆ, ਉਹ ਰੰਚਕ ਮਾਤਰ ਜ਼ਖਮ ਵੇਖ ਕੇ ਭੈਭੀਤ ਹੋ ਜਾਂਦਾ ਹੈ। ਆਪਾਂ ਵੇਖਿਆ ਡਾਕਟਰ ਆਪਰੇਟ ਕਰਦੇ ਨੇ, ਉਹ ਵੇਖਣ ਵਾਲਾ ਉਲਟੀ ਕਰ ਦਿੰਦਾ ਉੱਥੇ, ਕੰਮਦਿਲੇ ਲੋਕ। ਸ਼ਿਕਾਰ ਖੇਡਣਾ ਸੂਰਿਆਂ ਨੇ, ਉਹਦਾ ਕਾਰਨ ਸੀ ਵੀ ਜਿੱਥੇ ਜੰਗ ਹੋਣਾ ਹੈ, ਗੋਡੇ ਗੋਡੇ ਲਹੂ ਦੀ ਦਲਦਲ ਬਣ ਜਾਣੀ ਹੈ, ਤੋ ਕੰਮਦਿਲਾ ਉੱਥੇ ਨਹੀਂ ਖਲੋ ਸਕਦਾ। ਜ਼ੁਬਾਨ ਦੇ ਸਵਾਦ ਲਈ ਨਹੀਂ, ਵੀਰ ਰਸੀ ਕਿਰਿਆ ਲਈ। ਔਰ ਜਦੋਂ ਗੁਰੂ ਸ਼ਿਕਾਰ ਖੇਡਦੇ ਨੇ, ਉਹ ਸਿੱਧੀ ਮੁਕਤੀ ਹੈ। ਕਜਾ 84 ਲੱਖ ਜੂਨਾਂ ਚ ਭੌਣਾ ਹੈ ਪਸ਼ੂ ਨੇ। ਕਜਾ ਬਾਣੀ ਕਹਿੰਦੀ ਹੈ, ਮੁਕਤ ਦਾਤਾ ਸਤਿਗੁਰ ਜੁਗ ਮਾਹੇ। ਗੁਰੂ ਗ੍ਰਾਂਟਸ ਲਿਬਰੇਸ਼ਨ, ਗੁਰੂ ਮੁਕਤੀ ਦਾ ਦਾਤਾ ਹੈ, ਨਜ਼ਾਤ ਬਖਸ਼ਣ ਵਾਲਾ ਹੈ। ਖੈਰ, ਸਿੱਖੀ ਬੜੀ ਪ੍ਰਫੁੱਲਤ ਹੋਈ। ਬਾਣੀ ਚ ਆਉਂਦਾ ਨਾ, ਗੁਰ ਭੇਟਤ ਮਨ ਭਇਆ ਆਨੰਦ। ਗੁਰਾਂ ਦੀ ਕਿਰਪਾ ਦੇ ਨਾਲ ਸਿੱਖ ਜਗਤ ਵਿੱਚ ਆਨੰਦ ਹੀ ਆਨੰਦ ਪ੍ਰਫੁੱਲਤ ਹੋਇਆ। ਹੁਣ ਇਹ ਬੀਰ ਰਸੀ ਜਿਹੜੇ ਕਰਮ ਨੇ, ਇਹ ਦਿੱਲੀ ਲਾਹੌਰ ਬੈਠੇ ਕੁਝ ਹਾਕਮਾਂ ਨੂੰ ਚੰਗੇ ਨਾ ਲੱਗੇ। ਚਾਹੇ ਉਹ ਚੰਦੂ ਸੀ, ਚਾਹੇ ਉਹ ਮੁਰਤਜ਼ਾ ਖਾਨ ਹੈ। ਜਦੋਂ ਉਹਨਾਂ ਨੂੰ ਪਤਾ ਲੱਗਿਆ ਤੇ ਉਹ ਕੰਬ ਉੱਠੇ।
ਬਾਦਸ਼ਾਹ ਜਹਾਂਗੀਰ ਦੇ ਕੰਨ ਭਰੇ। ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ ਲਿਖਿਆ ਹੋਇਆ ਹੈ, ਤਜਿਓ ਫਕੀਰੀ ਕੋ ਬਹੁ ਬੇਸ, ਸਮਤਾ ਚਾਹਤ ਸ਼ਾਹੂ ਵਿਸ਼ੇਸ਼। ਐ ਬਾਦਸ਼ਾਹ ਜਹਾਂਗੀਰ, ਗੁਰੂ ਹਰਗੋਬਿੰਦ ਸਾਹਿਬ ਨੇ ਗੁਰੂ ਨਾਨਕ ਵਾਲਾ ਰਾਹ ਛੱਡਤਾ, ਫਕੀਰੀ ਛੱਡਤੀ ਹੈ, ਗੁਰੂ ਅਰਜਨ ਸਾਹਿਬ ਵਾਲਾ ਰਾਹ ਛੱਡਤਾ। ਬਾਦਸ਼ਾਹੀ ਲਿਬਾਸ ਪਾਉਂਦੇ ਨੇ, ਸੂਰਮੇ ਭਰਤੀ ਕਰ ਰਹੇ ਨੇ, ਜੰਗਜੂ ਕਿਰਿਆ ਨੂੰ ਅੰਜਾਮ ਦਿੰਦੇ ਨੇ, ਸ਼ਿਕਾਰ ਨੂੰ ਚੜ੍ਹਦੇ ਨੇ। ਭਵਿੱਖਿਅਤ ਸਿੱਖ ਫੌਜ ਤਿਆਰ ਹੋ ਰਹੀ ਹੈ। ਇਸ ਤੋਂ ਪਹਿਲਾਂ ਕਿਧਰੇ ਕੋਈ ਵੈਰ ਕਮਾਉਣ ਤੇਰੇ ਨਾਲ ਆਪਣੇ ਪਿਤਾ ਗੁਰੂ ਅਰਜਨ ਸਾਹਿਬ ਦਾ ਬਦਲਾ ਲੈਣ ਲਈ, ਉੱਥੇ ਹੀ ਨੱਪ ਲੈਣਾ ਚਾਹੀਦਾ ਹੈ। ਹੁਣ ਰਾਜੇ ਵੀ ਕੰਨਾਂ ਦੇ ਕੱਚੇ ਹੁੰਦੇ ਨੇ। ਵੱਧਦੀ ਰਾਜਸੀ ਤਾਕਤ, ਗੁਰੂ ਦਾ ਠਾਠ ਬਾਠ ਦਿੱਲੀ ਦਰਬਾਰ ਨੂੰ ਨਹੀਂ ਭਾਇਆ, ਬੰਦੋਬਸਤ ਕਰਨਾ ਚਾਹੁੰਦੇ ਨੇ। ਜਹਾਂਗੀਰ ਨੇ ਵਜ਼ੀਰ ਖਾਨ ਨੂੰ ਸੱਦਿਆ, ਗੁਰੂ ਘਰ ਦਾ ਸੇਵਕ ਸੀ, ਨਾਲ ਕਿੰਚ ਬੇਗ ਹੈ। ਕਹਿੰਦਾ, ਅੰਮ੍ਰਿਤਸਰ ਜਾਓ, ਗੁਰੂ ਹਰਗੋਬਿੰਦ ਸਾਹਿਬ ਨੂੰ ਬੇਨਤੀ ਕਰੋ, ਮੈਂ ਦਰਸ਼ਨ ਕਰਨੇ ਚਾਹੁੰਦਾ ਹਾਂ, ਦਿੱਲੀ ਆਉਣ। ਇਹ ਜਿਹੜਾ ਵਜ਼ੀਰ ਖਾਨ ਹੈ, ਇਹਦਾ ਪੂਰਾ ਨਾਮ ਹਕੀਮ ਆਲਿਮੁਦੀਨ ਸੀ। ਚਿਨੌਟ ਨਗਰ ਦਾ ਰਹਿਣ ਵਾਲਾ ਹੈ। ਸ਼ੇਖ ਅਬਦੁਲ ਲਤੀਫ ਦਾ ਇਹ ਪੁੱਤਰ ਹੈ। ਪਹਿਲਾਂ ਬਾਦਸ਼ਾਹ ਜਹਾਂਗੀਰ ਦਾ ਅਹਿਲਕਾਰ ਰਿਹਾ, ਫਿਰ ਉਹਦੇ ਫਰਜ਼ੰਦ ਸ਼ਾਹਜਹਾਨ ਦਾ ਅਹਿਲਕਾਰ ਰਿਹਾ ਔਰ ਇਹਨੂੰ ਕੋਈ 1628 ਈਸਵੀ ਦੇ ਵਿੱਚ ਸ਼ਾਹਜਹਾਨ ਨੇ ਲਾਹੌਰ ਦਾ ਗਵਰਨਰ ਵੀ ਲਾਇਆ ਸੀ। ਵਜ਼ੀਰ ਖਾਨ ਇਹ ਯਤਨ ਕਰਦਾ ਸੀ ਵੀ ਦਿੱਲੀ ਦਰਬਾਰ ਨਾਲ ਗੁਰੂ ਘਰ ਦੀ ਬਣੀ ਰਵੇ, ਨੇੜਤਾ ਕਾਇਮ ਰਵੇ। ਉਹਦੀ ਭਾਵਨਾ ਇਸ ਕਰਕੇ ਬੱਝੀ ਸੀ, ਉਹਨੂੰ ਜਲੋਦਰ ਦਾ ਰੋਗ ਸੀ, ਨਾਮੁਰਾਦ ਬਿਮਾਰੀ ਸੀ। ਸੁਖਮਨੀ ਸਾਹਿਬ ਦੇ ਪਾਠ ਨੇ ਉਹਦਾ ਰੋਗ ਦੂਰ ਕਰ ਦਿੱਤਾ। ਉਹ ਗੁਰੂ ਅਰਜਨ ਸਾਹਿਬ ਗੁਰੂ ਘਰ ਦਾ ਸੇਵਕ ਬਣ ਗਿਆ। ਬਾਣੀ ਚ ਆਉਂਦਾ ਨਾ, ਗੁਰ ਪੂਰਾ ਪਾਇਓ ਮੇਰੇ ਭਾਈ, ਰੋਗ ਸੋਗ ਸਭ ਦੂਖ ਬਿਨਾਸੇ, ਸਤਿਗੁਰ ਕੀ ਸਰਣਾਈ।
ਪੂਰੇ ਗੁਰੂ ਦੀ ਕਿਰਪਾ ਨਾਲ ਰੋਗ ਤੇ ਸੋਗ ਦੋਵੇਂ ਮਿਟਦੇ ਨੇ। ਰੋਗ ਸਰੀਰ ਨੂੰ ਹੁੰਦਾ, ਸੋਗ ਮਨ ਨੂੰ ਹੁੰਦਾ ਹੈ, ਜਿਹਨੂੰ ਚਿੰਤਾ, ਡਿਪਰੈਸ਼ਨ ਆਂਹਦੇ ਹੋ। ਅੱਜ ਡਿਪਰੈਸ਼ਨ ਨਾਲੋਂ ਵੱਡਾ ਰੋਗ ਕੋਈ ਵੀ ਨਹੀਂ ਹੈ ਦੁਨੀਆ 'ਚ। ਗੁਰੂ ਦੀ ਕਿਰਪਾ ਨਾਲ ਹਟਦੇ ਨੇ। ਚਲੋ, ਭੇਟਾਵਾਂ ਲੈ ਕੇ ਗੁਰੂ ਹਰਗੋਬਿੰਦ ਸਾਹਿਬ ਦੇ ਦਰਸ਼ਨਾਂ ਲਈ ਆਏ। ਜਹਾਂਗੀਰ ਵੱਲੋਂ ਬੇਨਤੀ ਕੀਤੀ ਵਜ਼ੀਰ ਖਾਂ ਨੇ। ਉੱਥੇ ਫਿਰ ਦੋ ਪੱਖ ਚੱਲੇ ਸੰਗਤ ਵਿੱਚ। ਪਹਿਲਾ ਪੱਖ ਤੇ ਇਹ ਵੀ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਨੂੰ ਦਿੱਲੀ ਦਰਬਾਰ ਦਾ ਸੱਦਾ ਆਇਆ ਸੀ। ਜਦੋਂ ਲਾਹੌਰ ਗਏ, ਉਹ ਵਾਪਸ ਨਹੀਂ ਆਏ, ਸ਼ਹੀਦ ਕਰ ਦਿੱਤੇ ਗਏ। ਤੁਰਕਾਂ ਦੀ ਨੀਤ ਸਾਫ਼ ਨਹੀਂ ਹੈ, ਕਿਧਰੇ ਫਿਰ ਉਹੀ ਨੀਤੀ ਤੇ ਨਾ ਹੋਣ। ਬਾਬਾ ਬੁੱਢਾ ਸਾਹਿਬ, ਭਾਈ ਗੁਰਦਾਸ ਜੀ ਕਹਿੰਦੇ, ਹੋ ਸਕਦਾ ਦਿੱਲੀ ਦਰਬਾਰ ਨੇੜਤਾ ਹੀ ਚਾਹੁੰਦਾ ਹੋਵੇ। ਵਿਚਾਰ ਚੱਲਦੀ ਰਹੀ। ਬਾਬਾ ਬੁੱਢਾ ਸਾਹਿਬ ਨੇ ਉੱਥੇ ਬੜਾ ਅਗੰਮੀ ਬਚਨ ਕੀਤਾ, ਕਹਿੰਦੇ ਗੁਰੂ ਅਰਜਨ ਸਾਹਿਬ ਅਕਾਲ ਸਰੂਪ ਸਨ, ਕੌਣ ਉਹਨਾਂ ਨੂੰ ਮਿਟਾ ਸਕਦਾ ਹੈ? ਦੁਨੀਆ ਤੇ ਆਉਣਾ, ਸ਼ਹੀਦ ਹੋ ਕੇ ਜਾਣਾ ਉਹਨਾਂ ਦੇ ਆਪਣੇ ਹੱਥ ਵਿੱਚ ਹੈ। ਜਿਹੜੇ ਇੱਕ ਬਚਨ ਦੇ ਨਾਲ ਸੁਲਹੀ ਖਾਂ ਵਰਗੇ ਜਰਨੈਲ ਨੂੰ ਮਿੱਟੀ 'ਚ ਮਿਲਾ ਸਕਦੇ ਨੇ, ਉਹਨਾਂ ਲਈ ਚੰਦੂ ਕੀ ਹੈ, ਮੁਰਤਜ਼ਾ ਖਾਨ ਕੀ ਹੈ? ਹਾਂ, ਜਿੰਨਾ ਸਮਾਂ ਉਹਨਾਂ ਨੇ ਸਰੀਰ ਵਿੱਚ ਵਿਚਰਨਾ ਸੀ, ਓਨਾ ਸਮਾਂ ਵਿਚਰੇ ਨੇ। ਜਦੋਂ ਨਵਾਂ ਸਰੀਰ ਧਾਰਨਾ ਸੀ, ਸ਼ਹੀਦੀ ਪਾ ਗਏ। ਔਰ ਇਹ ਦਰਸਾ ਗਏ ਵੀ ਸੱਚ ਝੁਕਦਾ ਨਹੀਂ ਹੈ, ਮਿਟ ਜਾਂਦਾ ਹੈ। ਤੋ ਗੁਰੂ ਸਾਹਿਬ ਤੁਸੀਂ ਸਮਰੱਥ ਹੋ, ਸਰਬ ਕਲਾ ਸਮਰੱਥ ਪ੍ਰਭ ਪੂਰੇ ਗੁਰਦੇਵ। Guru is omnipotent, possessing all the miraculous powers. ਹਰ ਕਰਾਮਾਤ ਹੈ ਗੁਰੂ ਵਿੱਚ। ਪਤਾ ਨਹੀਂ ਕਿੱਥੋਂ ਪ੍ਰਚਾਰਕਾਂ ਨੇ ਤੁਹਾਨੂੰ ਵਹਿਮ ਪਾਤਾ ਵੀ ਕਰਾਮਾਤ ਨਹੀਂ ਹੁੰਦੀ। ਗੁਰੂ ਗ੍ਰੰਥ ਸਾਹਿਬ ਦਾ ਤੇ ਕੱਲਾ ਕੱਲਾ ਅੰਗ ਕਹਿੰਦਾ ਹੈ ਵੀ ਗੁਰੂ ਕਰਾਮਾਤ ਦਾ ਭਰਿਆ ਭਾਂਡਾ ਹੈ, ਡੁੱਲ੍ਹ ਡੁੱਲ੍ਹ ਕਰਾਮਾਤ ਪੈਂਦੀ ਹੈ। ਉਹ ਸਾਡੇ ਵਰਗਾ ਆਮ ਇਨਸਾਨ ਨਹੀਂ ਹੈ।
ਬਾਬਾ ਬੁੱਢਾ ਜੀ ਕਹਿੰਦੇ, ਮਹਾ ਪ੍ਰਤਾਪਵੰਤ ਰਣਧੀਰ, ਇਨਕੀ ਸਮ ਨਹਿ ਅਪਰ ਸਰੀਰ। ਗੁਰੂ ਹਰਗੋਬਿੰਦ ਸਾਹਿਬ, ਤੁਹਾਡੇ ਵਰਗਾ ਕੌਣ ਹੈ ਇਸ ਰੂਹੇ ਜ਼ਮੀਨ ਤੇ? ਗੁਰੂ ਅਰਜਨ ਸਾਹਿਬ ਦੇ ਵਾਰਸ ਹੋ, ਜੋ ਤੁਹਾਨੂੰ ਠੀਕ ਲੱਗਦਾ ਕਰੋ। ਮਹਾਰਾਜ ਨੇ ਦਿੱਲੀ ਜਾਣ ਦੀ ਤਿਆਰੀ ਕੀਤੀ। ਬਾਬਾ ਬੁੱਢਾ ਸਾਹਿਬ ਹਰਿਮੰਦਰ ਸਾਹਿਬ ਦੀ ਸੇਵਾ ਨਿਭਾਉਂਦੇ ਨੇ, ਭਾਈ ਗੁਰਦਾਸ ਜੀ ਅਕਾਲ ਤਖਤ ਸਾਹਿਬ ਦੀ ਸੇਵਾ ਨਿਭਾਉਂਦੇ ਨੇ। ਪਾਤਸ਼ਾਹ ਵਜ਼ੀਰ ਖਾਂ ਕਿੰਚ ਬੇਗ ਹੁਣਾਂ ਦੇ ਨਾਲ ਦਿੱਲੀ ਗਏ। ਇੱਕ ਜਗ੍ਹਾ ਹੈ, ਗੁਰੂ ਪਾਤਸ਼ਾਹ ਦਾ ਸਿੱਖ ਬੰਦਗੀ ਕਰਦਾ ਰਿਹਾ, ਉਹਦਾ ਨਾਮ ਮਜਨੂ ਸੀ। ਉਹਨੂੰ ਮਜਨੂ ਦਾ ਟਿੱਲਾ ਆਂਹਦੇ ਨੇ। ਗੁਰੂ ਨਾਨਕ ਸਾਹਿਬ ਨੇ ਉੱਥੇ ਚਰਨ ਪਾਏ। ਇਸ ਪੁਰ ਮਹਿ ਮਜਨੂ ਅਸਥਾਨ, ਅਵਲੋਕਨ ਰਮਣੀਕ ਮਹਾਨ। ਬਹੁਤ ਸੁੰਦਰ ਸਥਾਨ ਜਮਨਾ ਦੇ ਕੰਢੇ। ਇੱਥੇ ਹੀ ਇਬਰਾਹਿਮ ਲੋਧੀ ਬਾਦਸ਼ਾਹ ਦੇ ਹਾਥੀ ਦੀ ਮੌਤ ਹੋਈ ਤੇ ਉਹ ਮਹਾਵਤ ਬੜਾ ਰੋਇਆ ਵੀ ਮੇਰੀ ਰੋਟੀ ਜੁੜੀ ਹੋਈ ਏ, ਹਾਥੀ ਮਰ ਗਿਆ, ਮੇਰੀ ਕਮਾਈ ਕਿਵੇਂ ਚੱਲੇਗੀ? ਗੁਰੂ ਨਾਨਕ ਸਾਹਿਬ ਨੇ ਹੌਸਲਾ ਦਿੱਤਾ ਤੇ ਅੱਗੋਂ ਆਂਹਦਾ, ਬਾਬਾ ਜੀ, ਗਿਆਨ ਦੀਆਂ ਗੱਲਾਂ ਇੱਥੇ ਹੋਰ ਵੀ ਬੜੇ ਸੁਣਾਉਂਦੇ ਨੇ। ਦੁਖੀ ਹਿਰਦਾ ਹੈ, ਗਿਆਨ ਦੀ ਗੱਲ ਅਸਰ ਨਹੀਂ ਕਰਦੀ, ਹਾਥੀ ਦਾ ਪ੍ਰਬੰਧ ਕਰੋ। ਗੁਰਦੇਵ ਨੂੰ ਦਇਆ ਆਈ, ਹਾਥੀ ਜ਼ਿੰਦਾ ਕਰਤਾ। ਗੁਰੂ ਗ੍ਰੰਥ ਸਾਹਿਬ ਨੂੰ ਪੁੱਛੋ, ਏਦਾਂ ਹੋ ਸਕਦਾ? ਇੱਥੇ ਕਈਆਂ ਪੂਛਾਂ ਚੁੱਕ ਲੈਣੀਆਂ ਜੀ, ਗੱਪ ਕਹਾਣੀ ਹੈ। ਗੁਰਦੇਵ ਜਵਾਬ ਦਿੰਦੇ ਨੇ, ਸਤਿਗੁਰ ਮੇਰਾ